ਪਾਕਿਸਤਾਨ ਦਾ ਫਾਈਨਲ ਮੈਚ ਹੋਇਆ, ਜਿਹਦੇ ਵਿੱਚ ਭਾਰਤ ਦੀ ਜਿਹੜੀ ਹੈ ਸ਼ਾਨਦਾਰ ਜਿੱਤ ਹੋਈ। ਇਸ ਵਾਰ ਏਸ਼ੀਆ ਕੱਪ ਜਿਤਾਉਣ ਵਾਲੇ ਜਿਹਦੇ ਵਿੱਚ ਅਹਿਮ ਜਿਹੜਾ ਯੋਗਦਾਨ ਰਿਹਾ ਪੰਜਾਬ ਦੇ ਪੁੱਤਰ, ਅੰਮ੍ਰਿਤਸਰ ਦੇ ਪੁੱਤਰ ਅਭਿਸ਼ੇਕ ਸ਼ਰਮਾ ਦਾ ਰਿਹਾ। ਤੁਹਾਨੂੰ ਦੱਸਿਆ ਕਿ ਮੈਨ ਆਫ the tournament ਦੇ ਨਾਲ ਜਿਹੜਾ ਉਹਨਾਂ ਨੂੰ ਨਵਾਜਿਆ ਗਿਆ ਅਭਿਸ਼ੇਕ ਸ਼ਰਮਾ ਨੂੰ। ਅਸੀਂ ਅਭਿਸ਼ੇਕ ਸ਼ਰਮਾ ਦੇ ਘਰ ਅਸੀਂ ਮੌਜੂਦ ਹਾਂ। ਸਾਡੇ ਨਾਲ ਉਹਨਾਂ ਦੇ ਫਾਦਰ ਸਾਹਿਬ ਰਾਜਕੁਮਾਰ ਜੀ ਨੇ। ਕਾਫੀ ਮਾਣ ਵਾਲੀ ਗੱਲ ਹੈਗੀ ਆ, ਹਰ ਇੱਕ ਦਾ ਸੁਪਨਾ ਹੁੰਦਾ ਵੱਡਾ, ਪਹਿਲਾ ਵੱਡਾ ਟੂਰਨਾਮੈਂਟ ਸੀਗਾ ਅਭਿਸ਼ੇਕ ਸ਼ਰਮਾ ਦਾ ਏਸ਼ੀਆ ਕੱਪ, ਇੰਡੀਆ ਜਿੱਤ ਹੋ ਗਈ ਹੈ ਤੇ ਮੈਨ ਆਫ ਟੂਰਨਾਮੈਂਟ ਜਿਹੜਾ ਵਾ, ਮੈਨ ਆਫ the tournament ਉਸ ਨੂੰ ਖਿਤਾਬ ਦਿੱਤਾ ਗਿਆ। ਪਹਿਲਾਂ ਤਾਂ ਪਾਕਿਸਤਾਨ ਨੂੰ ਤਿੰਨ ਵਾਰ ਹਰਾਇਆ ਵਾ।
ਦੇਖੋ ਜੀ, ਜਿਹੜਾ ਕੱਲ੍ਹ ਦਾ ਮੈਚ ਹੋਇਆ, ਹਿੰਦੁਸਤਾਨ ਨੇ ਜਿੱਤਿਆ, ਬੜੀ ਖੁਸ਼ੀ ਦੀ ਗੱਲ ਹੈ ਔਰ ਬਹੁਤ ਬਹੁਤ ਮੁਬਾਰਕਾਂ ਹਿੰਦੁਸਤਾਨ ਦੇ ਵਾਸੀਆਂ ਨੂੰ, ਔਰ ਜਿਨ੍ਹਾਂ ਨੇ ਇੰਨਾ ਆਸ਼ੀਰਵਾਦ ਦੇ ਕੇ ਸਾਰੇ ਪਲੇਅਰਾਂ ਨੂੰ ਇੱਥੋਂ ਘੱਲਿਆ ਔਰ ਉਹ ਆਪਣੀ ਅੱਛੀ ਪਰਫਾਰਮੈਂਸ ਦੇ ਕੇ ਅੱਜ ਏਸ਼ੀਆ ਕੱਪ ਜਿਤਾਇਆ, ਇਹ ਬੜੀ ਖੁਸ਼ੀ ਦੀ ਗੱਲ ਹੈ। ਔਰ 41 ਸਾਲ ਬਾਅਦ ਹਿੰਦੁਸਤਾਨ ਔਰ ਪਾਕਿਸਤਾਨ ਦੇ ਵਿੱਚ ਏਸ਼ੀਆ ਕੱਪ 'ਚ ਫਾਈਨਲ ਆਹਮਣੇ ਸਾਹਮਣੇ ਹੋਏ ਨੇ ਔਰ ਉਹਦਾ ਰਿਜ਼ਲਟ ਇਹ ਆਇਆ ਕਿ ਹਿੰਦੁਸਤਾਨ ਨੇ ਵਿਨ ਕੀਤਾ। ਔਰ ਜਿਹੜੀ ਮੈਚ ਦੀ ਗੱਲ ਹੈ, ਇਹ ਮੈਚ ਬੜਾ ਇਤਿਹਾਸਿਕ ਮੈਚ ਸੀ, ਬੜਾ ਕਰੂਸ਼ਲ ਮੈਚ ਸੀ, ਬੜਾ ਪ੍ਰੈਸ਼ਰ ਸੀ ਦੋਨਾਂ ਟੀਮਾਂ 'ਤੇ ਔਰ ਉਹ ਪ੍ਰੈਸ਼ਰ ਹੈਂਡਲ ਕਰਦੇ ਇੰਡੀਆ ਟੀਮ ਨੇ ਬੜਾ ਅੱਛਾ ਇਹ ਮੈਚ ਖੇਲਿਆ ਔਰ ਬੜੀ ਅੱਛੀ ਪਰਫਾਰਮੈਂਸ ਦੇ ਕੇ ਜਿੱਤਿਆ।
ਰਾਜਕੁਮਾਰ ਜੀ, ਸਭ ਤੋਂ ਜ਼ਿਆਦਾ ਅਹਿਮ ਜਿਹੜਾ ਯੋਗਦਾਨ ਹੈ ਉਹ ਕੁਲਦੀਪ ਯਾਦਵ, ਜਿਹਨੇ 17 ਵਿਕਟਾਂ ਲਿੱਤੀਆਂ, ਸਭ ਤੋਂ ਜ਼ਿਆਦਾ ਸਕੋਰ ਅਭਿਸ਼ੇਕ ਸ਼ਰਮਾ, ਜੋ ਕਿ ਤੁਹਾਡਾ ਮੁੰਡਾ ਹੈ। ਅਭਿਸ਼ੇਕ ਸ਼ਰਮਾ ਅਤੇ ਕੁਲਦੀਪ ਯਾਦਵ ਜੋ ਪਰਫਾਰਮੈਂਸ ਰਹੀ ਹੈ ਪੂਰੇ ਏਸ਼ੀਆ ਕੱਪ ਦੇ ਵਿੱਚ, ਉਹ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ, ਹਿੰਦੁਸਤਾਨ 'ਚ ਨਾ ਬਹੁਤ ਟੈਲੈਂਟ ਹੈ ਔਰ ਬੜੇ ਬੜੇ ਅੱਛੇ ਬੋਲਰ ਆਏ ਨੇ, ਬੜੇ ਬੜੇ ਅੱਛੇ ਬੈਟਸਮੈਨ ਆਏ ਨੇ। ਅੱਜ ਦੇ ਯੁੱਗ 'ਚ ਜਿਹੜੇ ਨਜ਼ਰ ਆ ਰਹੇ ਨੇ, ਕੁਲਦੀਪ ਯਾਦਵ ਇੰਨਾ ਅੱਛਾ ਬੋਲ ਪਾ ਰਹੇ ਨੇ। ਕੁਲਦੀਪ ਯਾਦਵ ਦੇ ਨਾਲ ਵਰੁਣ ਚੱਕਰਵਰਤੀ, ਬੁਮਰਾਹ ਜੀ ਇੰਨੇ ਸੀਨੀਅਰ ਪਲੇਅਰ ਨੇ ਔਰ ਤਕਰੀਬਨ ਬੜੀ ਅੱਛੀ ਬੋਲਿੰਗ ਲਾਈਨ ਸੀ ਸਾਡੀ। ਉਹ ਅੱਛੀ ਬੋਲਿੰਗ ਕਰਕੇ ਹੀ ਆਪਾਂ ਉਹਨਾਂ ਨੂੰ ਜਲਦੀ ਆਊਟ ਕੀਤਾ ਅਤੇ ਜਿਹੜਾ ਹੀ ਮੈਚ ਵਿਨ ਕੀਤਾ। ਜਿਹੜੀ ਬੈਟਸਮੈਨਾਂ ਦੀ ਗੱਲ ਹੈ, ਬੈਟਸਮੈਨਾਂ ਨੇ ਬੈਟਿੰਗ ਬਹੁਤ ਵਧੀਆ ਕੀਤੀ ਆ, ਲੇਕਿਨ ਜਿਹੜਾ ਜਿੱਥੋਂ ਤੱਕ ਯੋਗਦਾਨ ਆ ਅਭਿਸ਼ੇਕ ਸ਼ਰਮਾ ਦਾ, ਮੇਰੇ ਬੇਟੇ ਦਾ, ਉਹ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਔਰ ਅੰਮ੍ਰਿਤਸਰ ਦੇ ਵਾਸੀ ਉਹਨੂੰ ਬੜਾ ਪਿਆਰ ਕਰਦੇ, ਗੁਰੂ ਦੀ ਨਗਰੀ ਹੈ। ਉਹ ਇੱਥੋਂ ਆਸ਼ੀਰਵਾਦ ਲੈ ਕੇ ਗਿਆ ਸੀ ਮਹਾਰਾਜ ਦੇ ਕੋਲੋਂ ਔਰ ਉਹਨਾਂ ਨੇ ਆਸ਼ੀਰਵਾਦ ਦਿੱਤਾ। ਅੱਜ ਉਹ ਮੈਨ ਆਫ the tournament ਆਇਆ। ਇਹ ਸਾਡੇ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ ਔਰ ਅਸੀਂ ਇਹ ਚੀਜ਼ ਦੇਖਣ ਵਾਸਤੇ ਬਚਪਨ ਤੋਂ ਮੈਂ ਇਹਨੂੰ ਪ੍ਰੈਕਟਿਸ ਕਰਾ ਰਿਹਾ ਸੀ ਕਿ ਜਿਹੜਾ ਮੈਂ ਦੇਖਣਾ ਚਾਹ ਰਿਹਾ ਕਿ ਇਹ ਕਿਸ ਦਿਨ ਇੰਡੀਆ ਦੀ ਟੀਮ 'ਚ ਆਏਗਾ ਔਰ ਉਹਨਾਂ ਵੱਲੋਂ ਖੇਲੇਗਾ ਔਰ ਅੱਛੀ ਪਰਫੋਰਮ ਕਰੇਗਾ। ਅੱਜ ਉਹ ਦਿਨ ਸਾਡਾ ਪੂਰਾ ਹੋਇਆ। ਅਸੀਂ ਪਰਮਾਤਮਾ ਅੱਗੇ ਸ਼ੁਕਰ ਕਰਦੇ ਹਾਂ ਕਿ ਤੁਸੀਂ ਸਾਨੂੰ ਆਸ਼ੀਰਵਾਦ ਦਿੱਤਾ ਅਤੇ ਅੱਜ ਅਸੀਂ ਇਹ ਪੋਜੀਸ਼ਨ।
ਰਾਜਕੁਮਾਰ ਜੀ, ਜਦੋਂ ਤੁਸੀਂ ਵੀ ਕ੍ਰਿਕਟ ਖੇਡਦੇ ਰਹੇ ਹੋ, ਫਸਟ ਕਲਾਸ ਕ੍ਰਿਕਟ ਤੁਸੀਂ ਵੀ ਖੇਡਿਆ, ਉਮੀਦ ਸੀ ਤੁਹਾਡੇ ਮਾਪਿਆਂ ਨੂੰ ਹੋਏਗਾ ਕਿ ਮੇਰਾ ਮੁੰਡਾ ਕ੍ਰਿਕਟ ਖੇਡੇਗਾ ਇੰਟਰਨੈਸ਼ਨਲ, ਪਰ ਤੁਸੀਂ ਸੁਪਨਾ ਪੂਰਾ ਨਹੀਂ ਕਰ ਪਾਏ। ਪਰ ਜਦ ਤੁਹਾਡਾ ਮੁੰਡਾ ਹੋਇਆ, ਤੁਸੀਂ ਉਹਨਾਂ ਨੂੰ ਸਿਖਲਾਈ ਦਿੱਤੀ, ਅੱਜ ਤੁਹਾਡੇ ਮੁੰਡੇ ਨੇ ਤੁਹਾਡਾ ਸੁਪਨਾ ਪੂਰਾ ਕੀਤਾ।
ਦੇਖੋ ਜੀ, ਮੇਰੀ ਜਿਹੜੀ ਘਰਦਿਆਂ ਦੀ ਬੈਕਗਰਾਉਂਡ, ਉਹਨਾਂ ਨੂੰ ਕ੍ਰਿਕਟ ਦੇ ਬਾਰੇ ਕੁਛ ਨਹੀਂ ਪਤਾ। ਮੈਂ ਹੀ ਬੈਟ ਬਾਲ ਚੁੱਕਿਆ ਸੀ ਔਰ ਮੈਂ ਹੀ ਖੇਡਣਾ ਸ਼ੁਰੂ ਕੀਤਾ ਔਰ ਉਹਦੇ ਵਿੱਚ ਮੈਂ ਜਿੰਨੀ ਕੁ ਮੈਨੂੰ ਕਾਮਯਾਬੀ ਮਿਲੀ, ਮੈਂ ਇੰਡੀਆ ਦੀ ਸਾਰੀ ਫਸਟ ਕਲਾਸ ਕ੍ਰਿਕਟ ਖੇਲਿਆ। ਲੇਕਿਨ ਇਹ ਮੇਰਾ ਖੁਆਬ ਸੀ ਕਿ ਮੈਂ ਇੰਡੀਆ ਨਹੀਂ ਖੇਲ ਪਾਇਆ ਅਤੇ ਮੈਂ ਆਪਣੇ ਬੇਟੇ ਨੂੰ ਉਨਾ ਤਿਆਰ ਕਰਦਾ, ਉਹਨੂੰ ਅੱਛੀ ਪ੍ਰੈਕਟਿਸ ਕਰਾਉਂਦਾ, ਅੱਛਾ ਮਾਹੌਲ ਦਿੰਦਾ ਅਤੇ ਉਹਨੂੰ ਕੋਸ਼ਿਸ਼ ਕਰਾਂਗੇ। ਔਰ ਸਾਰਿਆਂ ਨੇ ਮੇਰੇ ਨਾਲ ਰਲ ਕੇ ਉਹਨੂੰ ਮੇਰੀ ਮਦਦ ਵੀ ਕੀਤੀ ਹੈ, ਸਾਰੇ ਪਲੇਅਰਾਂ ਨੇ, ਸਾਰੇ ਸਿਲੈਕਟਰਾਂ ਨੇ, ਸਾਰੇ ਹੀ ਜਿੰਨੇ ਕੋਚਿਸ ਹੈ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਿ ਉਹਨਾਂ ਨੇ ਅੱਜ ਅਭਿਸ਼ੇਕ ਨੂੰ ਪਹੁੰਚਾਉਣ ਵਿੱਚ ਸਾਰਿਆਂ ਦਾ ਹੀ ਯੋਗਦਾਨ ਹੈ।
ਏਸ਼ੀਆ ਕੱਪ ਜਿੱਤਣ ਤੋਂ ਬਾਅਦ ਜਦੋਂ ਪਾਕਿਸਤਾਨ ਨੂੰ ਹਰਾਇਆ, ਉਸ ਤੋਂ ਬਾਅਦ ਅਭਿਸ਼ੇਕ ਸ਼ਰਮਾ ਦੀ ਤੁਹਾਡੇ ਨਾਲ ਗੱਲਬਾਤ ਹੋਈ ਹੋਣੀ ਕੁਝ, ਕੀ ਗੱਲਬਾਤ ਹੋਈ ਹੈ?
ਨਹੀਂ, ਮੇਰੀ ਅਜੇ ਤਾਂ ਰਾਤ ਦੀ ਕੋਈ ਗੱਲ ਨਹੀਂ ਹੋਈ। ਪਰਮਾਤਮਾ ਨੇ ਚਾਹਿਆ ਤਾਂ ਜਲਦੀ ਮੁਲਾਕਾਤ ਹੋਏਗੀ ਅਤੇ ਉਹ ਅਸੀਂ ਸਾਰੇ ਇਕੱਠੇ ਹੋਣ ਜਾ ਰਹੇ ਹਾਂ ਅਤੇ ਦੇਖਦੇ ਹਾਂ, ਫਿਰ ਗੱਲਾਂ ਕਰਾਂਗੇ, ਫਿਰ ਤੁਹਾਨੂੰ ਦੱਸਾਂਗੇ ਵੀ ਇਹ ਕੀ ਗੱਲਾਂ ਹੋਈਆਂ।
ਤੇ ਇਸ ਏਸ਼ੀਆ ਕੱਪ ਦੇ ਵਿੱਚ ਦੋ ਵਾਰ ਜਿਹੜਾ ਲਗਾਤਾਰ ਉਸ ਨੂੰ ਮੈਨ ਆਫ the match ਵੀ ਮਿਲਿਆ, ਜਿੰਨੇ ਛੱਕੇ ਲੱਗਦਾ ਪੂਰੇ ਪਾਕਿਸਤਾਨ ਟੀਮ ਨੇ ਲਗਾਏ ਸੀਗੇ, ਉਹਨੇ ਇਕਲੌਤੇ ਤੁਹਾਡੇ ਮੁੰਡੇ ਨੇ, ਕਿਉਂਕਿ ਸਿਕਸਰ ਨੂੰ ਕਿੰਗ ਕਿਹਾ ਜਾਂਦਾ ਵਾ, 18 ਛੱਕੇ, 17 18 ਨੇ ਛੱਕੇ ਲਗਾਏ ਸੀਗੇ, ਚੌਕੇ ਵੀ ਲਾਏ ਸੀ, ਜਿਹਨੇ ਟੋਟਲ 50 ਬਾਊਂਡਰੀਆਂ ਉਹਨੇ ਲਾਈਆਂ ਪੂਰੇ ਟੂਰਨਾਮੈਂਟ ਦੇ ਵਿੱਚ।
ਦੇਖੋ, ਉਹਦੀ ਆਪਣੀ ਮਿਹਨਤ ਹੈ, ਉਹਦੀ ਆਪਣੀ ਪ੍ਰੈਕਟਿਸ ਹੈ, ਉਹਦਾ ਖੇਲਣ ਦਾ ਅੰਦਾਜ਼ ਹੀ ਇਹੋ ਹੀ ਹੈ ਔਰ ਉਹ ਅੱਛਾ ਉਹਦੇ ਵਾਸਤੇ ਚੌਕੇ ਛੱਕੇ ਜੋ ਵੀ ਲਾਏ, ਉਹ ਮੈਚ ਦੀ ਸਿਚੁਏਸ਼ਨ ਦੇ ਹਿਸਾਬ ਨਾਲ ਖੇਲਿਆ। ਉਹਨੇ ਆਪਣੀ ਕੰਟਰੀ ਵਾਸਤੇ ਖੇਲਿਆ ਔਰ ਜਿੱਦਾਂ ਦੀ ਪੁਜ਼ੀਸ਼ਨ ਹੋਏਗੀ, ਉੱਦਾਂ ਦਾ ਖੇਲੇਗਾ। ਔਰ ਜਿਹੜੀ ਅੱਜ ਚੌਕੇ ਛੱਕਿਆਂ ਦੀ ਤੁਸੀਂ ਗੱਲ ਕੀਤੀ ਹੈ, ਇਹ ਪਰਮਾਤਮਾ ਮਿਹਰ ਕਰਦਾ, ਹਰ ਬੋਲ ਅੱਛਾ ਨਜ਼ਰ ਆਉਂਦਾ ਅਤੇ ਵੱਜਦੇ ਆ ਔਰ ਉਹਨੇ ਬੜੀ ਮਿਹਨਤ ਕੀਤੀ ਇਸ ਚੀਜ਼ ਵਾਸਤੇ, ਉਹਦਾ ਰਿਜ਼ਲਟ ਸਾਨੂੰ ਸਾਹਮਣੇ ਨਜ਼ਰ ਆਇਆ।
ਰਾਜਕੁਮਾਰ ਜੀ, ਦੋ ਦੋ ਖੁਸ਼ੀਆਂ ਹੈਗੀਆਂ, ਬੇਟੀ ਦਾ ਵੀ ਤੁਹਾਡਾ ਵਿਆਹ ਜਲਦੀ ਹੋਣ ਵਾਲਾ, ਅਭਿਸ਼ੇਕ ਸ਼ਰਮਾ ਨੇ ਟੂਰਨਾਮੈਂਟ ਜਿੱਤਾ ਏਸ਼ੀਆ ਕੱਪ ਦਾ, ਉਹ ਵੀ ਜਲਦੀ ਅੰਮ੍ਰਿਤਸਰ ਹੈਗਾ। ਕੀ ਕੁਝ ਤਿਆਰੀਆਂ ਕੀਤੀ ਜਾ ਰਹੀ ਜਦੋਂ ਅਭਿਸ਼ੇਕ ਲੈਂਡ ਹੋਏਗਾ ਅੰਮ੍ਰਿਤਸਰ, ਘਰ ਪੁੱਜੇਗਾ?
ਦੇਖੋ, ਘਰ ਤਾਂ ਨਹੀਂ ਆ ਰਿਹਾ ਉਹ, ਲੇਕਿਨ ਉਹ ਹਜੇ ਤਾਂ ਹਿੰਦੁਸਤਾਨ ਦੀ ਟੀਮ ਦਾ ਸ਼ਡਿਊਲ ਦਾ ਸਾਨੂੰ ਨਹੀਂ ਪਤਾ, ਲੇਕਿਨ ਬਾਕੀ ਆ ਵੀ ਅਸੀਂ ਤਾਂ ਤਿਆਰੀਆਂ ਪੂਰੀਆਂ ਹੀ ਕਰਦੇ ਪਏ ਹਾਂ। ਜਿੱਦਾਂ ਹੀ ਆਏਗਾ, ਜੋ ਆਏਗਾ, ਤੁਹਾਨੂੰ ਜ਼ਰੂਰ ਦੱਸਾਂਗੇ, ਲੇਕਿਨ ਇਹ ਹੈ ਵੀ ਹੁਣ ਸਾਨੂੰ ਉਹਦੇ ਸ਼ਡਿਊਲ ਦਾ ਨਹੀਂ ਪਤਾ।
ਨਹੀਂ ਪਤਾ।
ਸਾਨੂੰ ਨਹੀਂ ਪਤਾ।
ਤੇ ਪਰਿਵਾਰ ਦਾ ਕਾਫੀ ਵੱਡਾ ਸਹਿਯੋਗ ਰਿਹਾ। ਅਸੀਂ ਵੇਖਿਆ ਕਿ ਤੁਸੀਂ ਤਾਂ ਇੱਕ ਵਾਰ ਉੱਥੇ ਗਏ ਸੀਗੇ ਮੈਚ ਵੇਖਣ, ਪਰ ਬਾਕੀ ਜੋ ਤੁਹਾਡੇ ਧਰਮ ਪਤਨੀ ਮਿਸਿਸ ਆ, ਤੁਹਾਡੀ ਲੜਕੀ ਆ, ਉਹ ਉੱਥੇ ਰਹੇ ਸੀਗੇ, ਲਗਾਤਾਰ ਅਭਿਸ਼ੇਕ ਸ਼ਰਮਾ ਨੂੰ ਚੀਅਰ ਅਪ ਕਰਦੇ ਹੋਏ ਸੀਗੇ। ਜਦੋਂ ਵੀ ਲਗਾਤਾਰ ਇਹ ਵੀ ਕਹਿ ਰਹੇ ਕਿ ਇੱਕ ਵਾਰ 75 ਤੇ ਆਊਟ ਹੋਇਆ, ਇੱਕ ਵਾਰ 65 ਤੇ ਆਊਟ ਹੋਇਆ ਸੀ, ਤੇ ਲਗਾਤਾਰ ਵੱਡੇ ਖਿਡਾਰੀ ਇਹੀ ਕਹਿ ਰਹੇ ਸੀਗੇ ਕਿ ਜਦ ਇੰਨੀ ਵੱਡੀ ਸਕੋਰ ਹੋ ਜਾਂਦੀ ਤਾਂ ਉਹਨੂੰ ਸੈਂਕੜਾ ਜ਼ਰੂਰ ਮਾਰਨਾ ਚਾਹੀਦਾ। ਹਾਲਾਂਕਿ ਫਾਈਨਲ ਵਿੱਚ ਇੰਨਾ ਵਧੀਆ ਪ੍ਰਦਰਸ਼ਨ ਨਹੀਂ ਰਿਹਾ, ਪਰ ਫਿਰ ਵੀ।
ਉਹ ਐਕਚੁਅਲੀ ਕੀ ਹੈਗਾ ਨਾ, ਵਿਕਟਾਂ ਹੈਗੀਆਂ ਸਲੋ, ਇਹ ਫਾਸਟ ਤਰੀਕੇ ਨਾਲ ਖੇਲੇ ਨੇ, ਲੇਕਿਨ ਕੋਈ ਗੱਲ ਨਹੀਂ, ਟਾਈਮਿੰਗ 'ਚ ਫਰਕ ਆ ਜਾਂਦਾ ਬੈਟਸਮੈਨਾਂ ਦੀ, ਇੱਦਾਂ ਦੀ ਕੋਈ ਗੱਲ ਨਹੀਂ। ਅਗਰ ਏਸ਼ੀਆ ਕੱਪ 'ਚ ਸੈਂਚਰੀ ਨਹੀਂ ਵੱਜੀ ਤਾਂ ਕਿਤੇ ਅੱਗੇ ਜਾ ਕੇ ਵੱਜ ਜੂਗੀ। ਮਾਰੇਗਾ ਜ਼ਰੂਰ, ਹਿੰਦੁਸਤਾਨ ਨੂੰ ਬੜੀ ਅੱਛੇ ਰਨ ਦੇਗਾ ਔਰ ਅੱਛੀਆਂ ਪਰਫੋਰਮੈਂਸ ਦੇਗਾ ਔਰ ਸਾਨੂੰ ਉਮੀਦ ਆ ਵੀ ਆਉਣ ਵਾਲੇ ਮੈਚਾਂ 'ਚ ਸੈਂਚਰੀ ਜ਼ਰੂਰ ਦਿਖਾਏਗਾ।
ਸੋ ਬਿਲਕੁਲ ਮਾਣ ਵਾਲੀ ਜਿਹੜੀ ਗੱਲ ਹੈਗੀ ਆ। ਤੇ ਗੱਲ ਕਰੀਏ ਜਿਸ ਤਰ੍ਹਾਂ ਸ਼ੁਰੂਆਤ ਤੇ ਤੁਸੀਂ ਕਾਫੀ ਮਿਹਨਤ ਕੀਤੀ ਸੀ ਅਭਿਸ਼ੇਕ ਸ਼ਰਮਾ ਨੂੰ, ਸ਼ੁਭਮਨ ਗਿੱਲ, ਅਭਿਸ਼ੇਕ ਸ਼ਰਮਾ ਸਾਥੀ ਹੈ, ਇਕੱਲੇ ਸਿੱਖਦੇ ਸੀਗੇ, ਦੋਵਾਂ ਨੇ ਜਿਤਾਇਆ, ਓਪਨਿੰਗ ਆਉਂਦੇ ਸੀਗੇ ਇਕੱਠੇ।
ਦੇਖੋ ਜੀ, ਅਭਿਸ਼ੇਕ ਔਰ ਸ਼ੁਭਮਨ ਗਿੱਲ ਇਹ ਬਚਪਨ ਦੇ ਸਾਥੀ ਹੈ, ਭਰਾਵਾਂ ਦੀ ਤਰ੍ਹਾਂ ਰਹਿੰਦੇ ਆ। ਸ਼ੁਭਮਨ ਗਿੱਲ ਇਜ਼ ਬਹੁਤ ਵਰਲਡ ਕਲਾਸ ਪਲੇਅਰ ਹੈ ਔਰ ਉਹਨੇ ਆਪਣੀ ਬੈਟਿੰਗ ਨਾਲ ਸਾਰੀ ਦੁਨੀਆ ਨੂੰ ਦਿਖਾਇਆ ਔਰ ਉਹ ਹਿੰਦੁਸਤਾਨ ਦਾ ਬੜਾ ਟੋਪ ਬੈਟਸਮੈਨ ਹੈ ਸ਼ੁਭਮਨ ਗਿੱਲ। ਮੈਂ ਉਹਨੂੰ ਵੀ ਵਧਾਈ ਦਿੰਦਾ ਔਰ ਉਹਨਾਂ ਦੇ ਪਰਿਵਾਰ ਨੂੰ ਵੀ ਵਧਾਈ ਦਿੰਦਾ ਕਿ ਉਹਨਾਂ ਦੇ ਪਾਪਾ ਨੇ ਵੀ ਬੜੀ ਮਿਹਨਤ ਕੀਤੀ ਹੈ ਔਰ ਉਹਨਾਂ ਦਾ ਪਰਿਵਾਰ ਨੇ ਬੜੀ, ਮੈਂ ਤਾਂ ਉਹਨਾਂ ਨੂੰ ਬਚਪਨ ਤੋਂ ਦੇਖਦਾ ਆਇਆ ਔਰ ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ। ਮੈਂ ਪੰਜਾਬ ਦਾ ਸਾਡਾ ਇੱਕ ਲੜਕਾ ਅਰਸ਼ਦੀਪ ਸਿੰਘ ਵੀ ਹੈ, ਉਹ ਵੀ ਬਹੁਤ ਤਗੜਾ ਬੋਲਰ ਹੈ। ਆਉਣ ਵਾਲੇ ਸਮੇਂ 'ਚ ਉਹ ਬਹੁਤ ਬਹੁਤ ਅੱਛੇ ਮੈਚ ਜਿਤਾਏਗਾ। ਉਹਨਾਂ ਦੇ ਪਰਿਵਾਰ ਦਾ ਵੀ ਬਹੁਤ ਯੋਗਦਾਨ ਹੈ। ਮੈਂ ਉਹਨਾਂ ਨੂੰ ਵੀ ਧੰਨਵਾਦ ਕਰਦਾ ਕਿ ਤੁਸੀਂ ਇੱਦਾਂ ਤਿਆਰ ਕਰਕੇ ਬੱਚਾ ਘੱਲਿਆ ਔਰ ਇਹ ਪੰਜਾਬ ਦੇ ਤਿੰਨੇ ਹੀਰੇ ਆ, ਆਉਣ ਵਾਲੇ ਸਮੇਂ 'ਚ ਹਿੰਦੁਸਤਾਨ ਦੀ ਬਹੁਤ ਮੈਚ ਜਿਤਾਉਣਗੇ ਇਹ ਤਿੰਨੋਂ ਬੱਚੇ।
ਤੇ ਕੱਲ ਅਸੀਂ ਇੰਟਰਵਿਊ ਦੇਖ ਰਹੇ ਸੀ ਅਭਿਸ਼ੇਕ ਸ਼ਰਮਾ ਦਾ, ਉਹ ਇਹ ਕਹਿ ਰਹੇ ਸੀਗੇ ਕਿ ਜਦ ਮੈਂ ਸਟਾਰਟਿੰਗ ਤੇ ਆਇਆ ਸੀਗਾ ਤੇ ਮੇਰੇ ਕਪਤਾਨ ਨੇ ਮੈਨੂੰ ਇਹ ਕਹਿ ਦਿੱਤਾ ਸੀਗਾ ਕਿ 10 ਮੈਚਾਂ ਤੇ ਵੀ ਜੇ ਤੂੰ ਫੇਲ ਹੋਏਗਾ, 11ਵੇਂ ਮੈਚ ਤੇ ਵੀ ਜਿਹੜੀ ਓਪਨਿੰਗ ਤੂੰ ਹੀ ਕਰੇ। ਲੱਗਦਾ ਕੈਪਟਨ ਦਾ ਬੜਾ ਵੱਡਾ ਸਪੋਰਟ ਰਿਹਾ ਅਭਿਸ਼ੇਕ ਸ਼ਰਮਾ ਨੂੰ।
ਦੇਖੋ, ਇਹ ਤਾਂ ਕੈਪਟਨ ਜਿਹੜੇ ਹੈ ਨਾ ਬੜੇ ਸਮਝਦਾਰ ਔਰ ਸੁਲਝੇ ਹੁੰਦੇ ਨੇ, ਪਲੇਅਰ ਨੂੰ ਕੋਂਫੀਡੈਂਸ ਦਿੰਦੇ ਨੇ, ਪਲੇਅਰ ਨੂੰ ਮਨੋਬਲ ਉਹਦਾ ਵਧਾਉਂਦੇ ਨੇ ਔਰ ਉਹਨੂੰ ਕੋਂਫੀਡੈਂਸ ਦੇ ਕੇ ਉਹਦੇ ਕੋਲ ਪਰਫੋਰਮੈਂਸ ਲੈਂਦੇ ਨੇ। ਇਹ ਬੜੇ ਮੈਚੁਰ, ਸੂਰਿਆ ਕੁਮਾਰ ਯਾਦਵ ਜੀ ਬੜੇ ਮੈਚੁਰ ਕੈਪਟਨ ਨੇ। ਇਹਨਾਂ ਨੂੰ ਸਲੂਟ ਹੈ ਕਿ ਹਿੰਦੁਸਤਾਨ ਦੀ ਟੀਮ ਨੂੰ ਅੱਜ ਏਸ਼ੀਆ ਕੱਪ ਉਹਨਾਂ ਨੇ ਜਿਤਾਇਆ। ਮੈਂ ਉਹਨਾਂ ਨੂੰ ਵੀ ਵਧਾਈ ਦਿੰਦਾ, ਹਿੰਦੁਸਤਾਨ BCCI ਨੂੰ ਵੀ ਵਧਾਈ ਦਿੰਦਾ, ਉਹ ਸਿਲੈਕਟਰਾਂ ਨੂੰ ਵੀ ਵਧਾਈ ਦਿੰਦਾ ਔਰ ਕੋਚਾਂ ਨੂੰ ਵੀ ਵਧਾਈ ਦਿੰਦਾ ਕਿ ਉਹਨਾਂ ਨੇ ਬੜੀ ਅੱਛੀ ਟੀਮ ਕੱਢੀ ਹੈ ਔਰ ਬੜੀ ਤਿਆਰ ਕਰਕੇ ਘੱਲੀ ਹੈ। ਮੈਂ ਗੌਤਮ ਗੰਭੀਰ ਜੀ ਨੂੰ ਵਧਾਈ ਬਹੁਤ ਦਿੰਦਾ ਕਿ ਉਹਨਾਂ ਵਰਗਾ ਕੋਚ ਅਗਰ ਇੰਟਰਨੈਸ਼ਨਲ ਪਲੇਅਰ ਜਿਹੜਾ ਵਰਲਡ ਲੈਵਲ 'ਤੇ ਪਲੇਅਰ ਸੀ, ਅੱਜ ਇਹਨਾਂ ਦੇ ਨਾਲ ਕੋਚ ਨੇ, ਉਹ ਆਪਣਾ ਅਨੁਭਵ ਇਹਨਾਂ ਨੂੰ ਸਾਰਿਆਂ ਨੂੰ ਦਿੰਦੇ ਨੇ ਔਰ ਇਹ ਬੜੀ ਅੱਛੀ ਗੱਲ ਹੈ। ਇੱਦਾਂ ਦੇ ਕੋਚ ਅਗਰ ਟੀਮ ਦੇ ਨਾਲ ਰਹਿਣਗੇ ਤਾਂ ਟੀਮ ਹਮੇਸ਼ਾ ਵਿਨ ਕਰੇਗੀ।
ਸੋ ਬਿਲਕੁਲ।